ਜਿਹੜੀ ਹੈ ਫਾਇਰ ਕਰਕੇ ਉੱਪਰ ਗਿਆ, ਉਹਨਾਂ ਦਾ ਤੇ ਸਾਡਾ ਕੁਝ ਫਰਕ ਹੈ। ਤਾਂ ਮਾਲਕ ਕਿਰਪਾ ਕਰ ਦੇਣਗੇ। ਜਿਹੜੇ ਮਹਾਤਮਾ ਗੁਰਮੁਖ ਹੁੰਦੇ ਆ, ਉਹ ਜਨਮ ਤੋਂ ਕੁਝ ਸੰਸਾਰ ਤੇ ਆ ਕੇ ਵੱਖਰਾ ਕਰਦੇ ਆ। ਫਿਰ ਖਿਆਲ ਕਰਨਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਭਾਈ ਗੁਰਦਾਸ ਜੇ ਇਹ ਬਚਨ ਚੇਤੇ 'ਚ ਰੱਖੀਏ ਕਿ ਭਾਈ ਗੁਰਦਾਸ ਕਹਿੰਦੇ ਆ ਵੀ ਸੰਸਾਰ 'ਤੇ ਆਇਆ ਹੋਇਆ ਹਰ ਬੱਚਾ ਰੋਂਦਾ, ਪਰ ਪਰਮੇਸ਼ਰ ਦੇ ਪਿਆਰੇ ਨਹੀਂ ਰੋਂਦਾ। ਫਿਰ ਜਿਹੜੀ ਫਿਜ਼ੀਕਲੀ ਆ ਡਾਕਟਰੀ ਭਾਵ ਕਿ ਰਿਪੋਰਟ ਜੋ ਫਿਜ਼ੀਕਲੀ ਸਾਇੰਸ, ਉਹ ਪਤਾ ਕੀ ਕਹਿੰਦੀ ਆ? ਉਹ ਕਹਿੰਦੀ ਵੀ ਜੇ ਸੰਸਾਰ ਤੇ ਬੱਚੇ ਨੇ ਜਨਮ ਲਿਆ, ਜੇ ਬੱਚਾ ਜਨਮ ਲੈਂਦਾ ਰੋਂਦਾ ਤੇ ਇਹਦਾ ਅਰਥ ਤੰਦਰੁਸਤ ਹੈ, ਤੰਦਰੁਸਤ ਹੈ। ਜੇ ਰੋਂਦਾ ਨਹੀਂ, ਹੋ ਸਕਦਾ ਬਿਮਾਰ ਹੋਵੇ। ਪਰ ਭਾਈ ਗੁਰਦਾਸ ਕਹਿੰਦੇ ਨਹੀਂ, ਇਦਾਂ ਨਹੀਂ ਗਾ, ਇਦਾਂ ਨਹੀਂ। ਭਾਈ ਗੁਰਦਾਸ ਇਹ ਦੋ ਪੌੜੀਆਂ ਦੇ ਤੁਕਾਂ ਨੂੰ ਧਿਆਨ ਕਰਨਾ ਕਿ ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ, ਮਨੁ ਕਿਉ ਵਿਸਾਰੀਐ ਏਵੜ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ, ਦੋਸ ਨੂੰ ਕਿਹੋ ਪੋਹ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ, ਕਹੈ ਨਾਨਕ ਏਵੜ ਦਾਤਾ ਸੋ ਕਿਉ ਮਨਹੁ ਵਿਸਾਰੀਐ।
ਇੱਕ ਕੰਮ ਇਹ ਚੱਲਦਾ ਮਾਤਾ ਦੇ ਉਦਰ ਵਿੱਚ, ਤਾਂ ਬੱਚਾ ਭਾਵ ਕੇ ਬੱਚੇ ਦੀ ਪ੍ਰਤਪਾਲਨਾ ਹੁੰਦੀ ਹੈ। ਹੁਣ ਦੂਜੀ ਕੀ ਹੈ ਜੀ? ਦੂਜੀ ਭਾਈ ਗੁਰਦਾਸ ਕਹਿੰਦੇ ਵੀ ਜਿੱਦਾਂ ਦੀ ਮਾਇਆ ਬਾਹਰ ਹੈ ਉਦਾਂ ਦੀ ਅੰਦਰ ਵੀ ਹੈ, ਪਰ ਜਦੋਂ ਤੱਕ ਮਾਤਾ ਦੇ ਉਦਰ ਵਿੱਚ ਉਦੋਂ ਤੱਕ ਬਚਿਆ। ਬਚਿਆ ਕਿਉਂ ਜੀ? ਜਿਹੜੀ ਪਹਿਲੀ ਪੌੜੀ ਧਿਆਨ ਨਾਲ ਪੜ੍ਹਨੀ ਕਿ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੈ, ਵੀ ਮਾਤਾ ਦੇ ਭਾਵ ਕੇ ਉਦਰ ਵਿੱਚ ਬਚਾਉਣ ਵਾਲਾ ਉਹ ਪਰਮੇਸ਼ਰ ਵਾਹਿਗੁਰੂ ਆਪ ਹੈ। ਕਿਵੇਂ ਹੈ ਜੀ? ਆਪਣਾ ਸਿਮਰਨ ਦੇ ਪ੍ਰਤਪਾਲਿਆ, ਉਹ ਸਗਲ ਘਟਾਂ ਕਾ ਮਾਲਕ ਹੈ। ਮਹਾਰਾਜ ਜੀ ਨੇ ਬਣਜਾਰਾ ਬਾਣੀ ਲਿਖੀ ਹੈ, ਉਸ ਗੁਰਬਾਣੀ ਦੇ ਪੰਜ ਸ਼ਬਦ ਹੈ। ਸ੍ਰੀ ਰਾਜ ਦੇ ਭਾਵ ਕੇ ਬਚਨ ਹੈ। ਪਹਿਲੇ ਪਾਤਸ਼ਾਹ ਜੀ ਜਿਸ ਵੇਲੇ ਗਏ ਪੋਠੋਹਾਰ ਭਾਵ ਕੇ ਟਾਂਡਾ ਨਗਰ ਹੈ ਪਾਕਿਸਤਾਨ ਵਿੱਚ, ਬਣਜਾਰੇ ਛੁੱਟੀ ਕਰ ਉਹਨਾਂ ਦੇ ਬੱਚੇ ਨੇ ਜਨਮ ਲਿਆ, ਬਹੁਤ ਜ਼ਿਆਦਾ ਭਾਵ ਕੇ ਹੰਗਾਮਾ ਹੋਇਆ, ਸਾਰੀ ਰਾਤ ਹੀ ਨੱਚਦੇ ਰਹੇ। ਜਦੋਂ ਸਵੇਰ ਹੋਈ ਸਾਰੇ ਰੋਂਦੇ ਆ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਸਾਰੀ ਰਾਤ ਗਾਉਂਦੇ ਰਹੇ, ਨੱਚਦੇ ਰਹੇ, ਖੁਸ਼ੀ ਕਰਦੇ ਰਹੇ, ਸਵੇਰੇ ਹੁੰਦਿਆਂ ਰੋਣ ਲੱਗ ਪਏ, ਇਹਨਾਂ ਦੀ ਕੋਈ ਰੀਤ ਹੈ ਮਹਾਰਾਜ? ਭਾਈ ਮਰਦਾਨਾ ਜੀ ਮਹਾਰਾਜ ਕਹਿੰਦੇ ਆ, ਭਾਈ ਮਰਦਾਨਾ ਜੀ ਜਾ ਕੇ ਵੇਖੋ ਤਾਂ ਕੀ ਗੱਲ ਆ। ਜਦੋਂ ਜਾ ਕੇ ਪੁੱਛਿਆ ਕੀ ਗੱਲ ਆ, ਕਹਿੰਦੇ ਜੀ ਰਾਤ ਬੱਚਾ ਜਨਮਿਆ ਸੀ, ਉਹਦੀ ਖੁਸ਼ੀ ਵਿੱਚ ਗਾਉਂਦੇ ਸੀ, ਸਵੇਰਾ ਹੋਇਆ ਬੱਚਾ ਚੜ੍ਹਾਈ ਕਰ ਗਿਆ, ਇਸ ਕਰਕੇ ਰੋਂਦੇ ਹਾਂ। ਮਹਾਰਾਜ ਉੱਥੇ ਗਏ, ਜਾ ਕੇ ਬੈਠੇ, ਮਹਾਰਾਜ ਜੀ ਦੇ ਅੱਗੇ ਲਿਆ ਕੇ ਬੱਚਾ ਪਾਇਆ। ਕਹਿੰਦੇ ਮਹਾਰਾਜ ਤੁਸੀਂ ਪਰਮੇਸ਼ਰ ਦਾ ਸਰੂਪ ਉਹਨੂੰ ਜਿਉਂਦਾ ਕਰ ਦਿਓ। ਮਹਾਰਾਜ ਕਹਿੰਦੇ ਨਹੀਂ ਕਰਾਂਗੇ ਜਿਉਂਦਾ, ਇਉਂ ਨਹੀਂ, ਪਹਿਲਾਂ ਤੁਹਾਨੂੰ ਦੱਸਦੇ ਹਾਂ। ਮਹਾਰਾਜ ਜੀ ਨੇ ਬਣਜਾਰਾ ਬਾਣੀ ਕਿਰਪਾ ਕਰਕੇ ਉਚਾਰੀ। ਉਸ ਬਾਣੀ ਵਿੱਚ ਇੱਕ ਸ਼ਬਦ ਆਵੇਗਾ। ਮਹਾਰਾਜ ਕਹਿੰਦੇ ਆ ਕਿ ਉਰਦ ਤਪ ਉਰਦ ਮੁਖ, ਕਹਿੰਦੇ ਪੁੱਠਾ ਲਟਕਦਾ, ਪੁੱਠੇ ਲਟਕਦੇ ਆ, ਕਹਿੰਦੇ ਇੱਕ ਕੰਮ ਕਰਦਾ ਤੂੰ ਜਿਹੜਾ ਹੁਣ ਨਹੀਂ ਆਪਾਂ ਸਿੱਧੇ ਹੋ ਕੇ ਕਰਦੇ। ਫਿਰ ਅਗਲੀ ਗੱਲ ਹੋਰ ਬੇਨਤੀ ਕਰਾਂ ਰਤਾ ਕੋ, ਕਿਉਂਕਿ ਰਤਾ ਕੋ ਇੱਕ ਗੱਲ ਸਮਝ ਆਵੇ ਤਾਂ ਫਿਰ ਅੱਗੇ ਤੁਰਾਂਗੇ। ਇੱਕ ਗੱਲ ਜਿੱਦਣ ਸਮਝ ਆ ਗਈ ਫਿਰ ਉਦਣ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਪਾਂਗੇ। ਮਹਾਰਾਜ ਕਹਿੰਦੇ ਉੱਥੇ ਤਾਂ ਤੂੰ ਪੁੱਠਾ ਲਟਕਦਾ ਵੀ ਕਰਦਾ, ਇੱਥੇ ਸਿੱਧਾ ਵੀ ਨਹੀਂ ਕਰਦਾ। ਆਪਾਂ ਖਿਆਲ ਕਰਕੇ ਵੇਖਣਾ ਆਪਣੇ ਚੋਂ ਕਿੰਨੇ ਕੁ ਸਰੀਰ ਇਦਾਂ ਦੇ ਜਿਹੜੇ ਕਹਿੰਦੇ ਜਪਜੀ ਸਾਹਿਬ ਪੜ੍ਹੇ ਤੋਂ ਬਿਨਾਂ ਗੁਰਦੁਆਰੇ ਨਹੀਂ ਜਾਣਾ। ਗੁਰਦੁਆਰੇ ਜਾਣਾ ਕੀ ਕਰਨਾ? ਧਿਆਨ ਨਾਲ ਪੰਕਤੀ ਸੁਣਨੀ। ਉਰਦ ਮੁਖ, ਉਰਦ ਮੁਖ ਕਹਿੰਦੇ ਪੁੱਠਾ ਮੁਖ ਕੀ ਕਰੇ? ਕਹਿੰਦੇ ਅੰਤਰ ਕਰੇ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ। ਕਹਿੰਦੇ ਉਹਦੇ ਹੁਕਮ ਵਿੱਚ ਮਾਤਾ ਦੇ ਉਦਰ ਵਿੱਚ ਆਇਆ, ਉੱਥੇ ਕਹਿੰਦੇ ਪੁੱਠਾ ਲਟਕਦਾ ਵੀ ਤੂੰ ਪਰਮੇਸ਼ਰ ਦਾ ਸਿਮਰਨ ਕਰਦਾ, ਪਰ ਜਦੋਂ ਕਹਿੰਦੇ ਸੰਸਾਰ ਤੇ ਆ ਜਾਂਦਾ ਉਦੋਂ ਰੱਬ ਨੂੰ ਭੁਲਾਉਣਾ ਸਭ ਤੋਂ ਪਹਿਲਾਂ।
ਪਰ ਪਰਮੇਸ਼ਰ ਦੇ ਪਿਆਰੇ ਉਹ ਨਹੀਂ। ਪਹਿਲਾਂ ਇਹ ਰਤਾ ਕੋ ਪੌੜੀ ਪੜ੍ਹ ਲਈਏ ਕਿ ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਜਿਵੇਂ ਦੀ ਅੱਗ ਮਾਤਾ ਦੇ ਉਦਰ ਵਿੱਚ ਰੱਖ ਲੈਂਦੀ ਹੈ, ਬਚਾ ਲੈਂਦੀ ਹੈ, ਬੱਚਾ ਭਾਵ ਕਿ ਉਹ ਬਣ ਜਾਂਦਾ, ਉਹਦੀ ਬਣਤਰ ਬਣ ਜਾਂਦੀ ਹੈ। ਇਦਾਂ ਦੀ ਜਿੱਦਾਂ ਦੀ ਅੱਗ ਅੰਦਰ ਬਣ ਰਹੀ ਹੈ, ਬਾਹਰ ਸੰਸਾਰ ਤੇ ਬਣ ਰਹੀ ਮਾਇਆ ਦੀ, ਮਾਇਆ ਦੀ ਅੱਗ ਤਾਂ ਬਣ ਰਹੀ ਹੈ। ਉਸ ਮਾਇਆ ਦੀ ਅੱਗ ਨੇ ਕੀ ਕੀਤਾ? ਮਹਾਰਾਜ ਗੁਰੂ ਅਮਰਦਾਸ ਕਿਰਪਾ ਕਰਦੇ, ਕਹਿੰਦੇ ਵੇਖ ਰਤਾ ਕੋ ਖਿਆਲ ਕਰੀਂ, ਸੰਸਾਰ ਤੇ ਆ ਕੇ ਕਰਨਾ ਕੁਝ ਹੋਰ ਸੀ, ਕੀਤਾ ਕੁਝ ਹੋਰ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤਾ ਖੇਲ ਰਚਾਇਆ। ਜਾਤ ਸੁਭਾਣਾ ਤਾਂ।